ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਤੇ ਆਪਾਂ ਵੀ ਠੀਕ ਠਾਕ ਹਾਂ। ਤੇ ਅੱਜ ਆਪਾਂ ਆਏ ਸੀਗੇ ਕੈਨੇਡਾ ਲਈ ਸ਼ਾਪਿੰਗ ਕਰਨ ਬੈਕਟਰ ਵੀਰੇ ਦੀ ਦੁਕਾਨ ਤੇ, ਕਿਉਂਕਿ ਬੈਕਟਰ ਵੀਰੇ ਨੇ ਸੇਲ ਸ਼ੁਰੂ ਕਰਤੀ ਹੈਗੀ 21 ਤਰੀਕ ਤੋਂ ਲੈ ਕੇ ਨਵੇਂ ਸਾਲ ਤੱਕ। ਤੇ ਆਪਾਂ ਸੋਚਿਆ ਕਿ ਆਪਾਂ ਵੀ ਕੈਨੇਡਾ ਦੇ ਲਈ ਸ਼ਾਪਿੰਗ ਕਰ ਲਈਏ, ਕਿਉਂਕਿ ਹੁਣ ਬਹੁਤ ਡਿਸਕਾਊਂਟ ਤੇ ਚੀਜ਼ਾਂ ਮਿਲਣੀਆਂ ਨੇ। ਤੇ
ਤੇ ਜਿਹੜੀ ਸੇਲ ਅੱਜ ਹੀ ਸ਼ੁਰੂ ਹੋ ਗਈ 21 ਤਰੀਕ ਨੂੰ ਤੇ 31 ਤੱਕ ਚੱਲਣੀ ਆ।
ਹਾਂਜੀ,
ਤੇ ਇਹ ਸੇਲ ਹੈਗੀ, ਵੈਸੇ ਮੈਂ ਤੁਹਾਨੂੰ ਦੱਸ ਦੇਣਾ, ਵੀਰਾ ਵੀ ਦੱਸੂਗਾ, ਕਹਿੰਦੇ thank you sale ਆ, ਕਿਉਂਕਿ ਜਿਹੜੀਆਂ ਆਪਾਂ ਵੀਡੀਓਜ਼ ਪਾਈਆਂ ਸੀਗੀਆਂ ਉਹ ਬਹੁਤ ਰਿਸਪੌਂਸ ਆਇਆ।
ਇਹ thank you sale ਆ। ਹਾਂਜੀ, ਉਹਦੇ ਕਰਕੇ ਬਹੁਤ ਵਧੀਆ ਰਿਸਪੌਂਸ ਰਿਹਾ ਤੇ ਬਹੁਤ ਮਤਲਬ ਵੀ ਤੁਸੀਂ ਦੂਰੋਂ ਦੂਰੋਂ ਆਏ।
ਵੀਰਾ ਕਹਿੰਦਾ ਵੀ ਮੇਰੇ ਨਾਲ ਨਵੇਂ ਕਲਾਇੰਟ ਜੁੜੇ ਨੇ, ਵਧੀਆ ਸਾਰਿਆਂ ਨੇ ਪਿਆਰ ਕੀਤਾ, ਵੀ ਇਹ ਮੈਂ ਸਾਰਿਆਂ ਦੇ thank you ਵਾਸਤੇ ਇੱਕ ਵੱਡੀ ਸੇਲ ਲਾਉਣੀ ਆ।
ਹਾਂਜੀ, ਤੇ ਫਿਰ ਆਪਾਂ ਸੋਚਿਆ ਵੀ ਆਪਾਂ ਵੀ ਸੇਲ ਦੇ ਉੱਤੇ ਜਦੋਂ ਸੇਲ ਲੱਗੀ ਆਪਾਂ ਵੀ ਉਦੋਂ ਕੈਨੇਡਾ ਦੇ ਲਈ ਸਮਾਨ ਲੈ ਲਈਏ, ਤੇ ਇਸ ਕਰਕੇ ਆਪਾਂ ਆਏ ਆਂਗੇ।
ਵੀਰੇ ਨੇ ਸਪੈਸ਼ਲ ਫੋਨ ਕਰਕੇ ਬੁਲਾਇਆ, ਕਹਿੰਦਾ ਵੀ ਤੁਸੀਂ ਵੀ ਬਹੁਤ ਵਧੀਆ ਮੈਨੂੰ ਰਿਸਪੌਂਸ ਮਿਲਿਆ, ਵੀ ਹੁਣ ਮੇਰਾ ਵੀ ਫਰਜ਼ ਬਣਦਾ ਮੈਂ thank you ਕਰਨਾ, ਤੁਸੀਂ ਜ਼ਰੂਰ ਆ ਕੇ ਵੀਡੀਓ ਪਾ ਦਿਓ ਵੀ ਜੇ ਕਿਸੇ ਨੇ ਸਮਾਨ ਲੈਣਾ ਹੋਇਆ।
ਹਾਂ, ਤੇ ਹੁਣ ਮੈਂ
ਸੇਲਾਂ ਵੀਰਾ ਆ ਕੇ ਦੱਸੂਗਾ, ਪਰ ਵੀਰਾ ਐਂ ਕਹਿੰਦਾ ਸੀ ਵੀ ਉਹ ਸੇਲ ਲਾਉਣੀ ਆ ਵੀ ਮੁੜ ਕੇ ਨਹੀਂ ਕਹਿਣਾ ਹੈਗਾ ਵੀ ਆਹ ਚੀਜ਼ ਇੰਨੇ ਦੀ ਰੇਟ ਕਰ ਦੋ, ਹੁਣ ਮਨ ਮਰਜ਼ੀ ਦੇ ਰੇਟ ਲਾਉਣੇ ਆ।
ਤੇ ਹੁਣ ਇੱਕ ਪ੍ਰੋਬਲਮ ਇਹ ਆ ਵੀ ਮੈਨੂੰ ਚਾਹੀਦਾ ਵੀ ਬਹੁਤ ਕੁਛ ਹੈ ਤੇ ਮੈਨੂੰ ਚਾਹੀਦਾ ਵੀ ਨਹੀਂ ਹੈਗਾ।
ਜੀ ਕਰਦਾ ਹੁੰਦਾ ਵੀ ਆਹ ਵੀ ਲੈ ਲਈ, ਆਹ ਵੀ ਲੈ ਲਈ, ਫਿਰ ਲੱਗਦਾ ਹੁੰਦਾ ਵੀ ਯਾਰ ਇੰਨਾ ਸਮਾਨ ਕੀ ਕਰਨਾ।
ਫਿਰ ਮੈਨੂੰ ਐਵੇਂ ਆ ਕਿ ਮਤਲਬ ਉੱਥੇ ਮੂਵ ਕਰਨ ਲਈ ਫਿਰ ਬੰਦਾ ਬਹੁਤ ਔਖਾ ਹੋ ਜਾਂਦਾ ਆ, ਪਰ ਫਿਰ ਮੇਰਾ ਦਿਲ ਕਰਦਾ ਮੈਂ ਲੈ ਜਾਵਾਂ, ਪਰ ਹੁਣ ਕੁਛ ਨਾ ਕੁਛ ਤਾਂ ਲੈ ਕੇ ਜਾਵਾਂਗੇ।
ਬਾਕੀ ਗੱਲਾਂ ਛੱਡ, ਪਹਿਲਾਂ ਮੈਂ ਆਪਣਾ ਵਜਨ ਚੁੱਕ ਕੇ ਦੇਖਾਂ ਚੱਲਦੀ ਆ ਮਸ਼ੀਨ।
ਇਹ ਚੱਲਦੀ ਨਹੀਂ ਹੈਗੀ, ਇਹਦਾ ਕਿਹੜਾ ਤਾਰ ਲੱਗੀ ਹੋਈ ਹੈ ਜੀ।
ਹਾਂ,
ਉਹ ਕੀ ਕਹਿੰਦੇ, ਮੈਨੂੰ ਹੁਣ ਉਹ ਪਸੰਦ ਆ ਗਏ।
ਕਿਹੜੇ ਆਹ ਵਾਲੇ ਇੱਧਰਲੇ ਵੱਧ ਸੋਹਣੇ ਲੱਗ ਰਹੇ ਆ
ਉਹ ਮੈਨੂੰ ਆ ਚੱਕਵੇਂ ਜਿਹੇ ਆ, ਰੰਗ ਤਾਂ ਦੇਖੋ ਐਨ ਚੱਕਵੇਂ ਜਿਹੇ ਆ।
ਰੰਗ ਵਾਲਾ, ਉੱਪਰਲੇ ਵੀ ਸੋਹਣੇ ਆ ਵੀ ਸੋਹਣੇ ਲੱਗਦੇ ਮੈਨੂੰ, ਇਹੋ ਜਿਹੇ ਸੋਹਣੇ ਲੱਗਦੇ ਹੁੰਦੇ ਆ।
ਆਹ ਇਹ ਵੀ ਸੋਹਣਿਆ, ਮੈਂ ਦੇਖੀ ਨੀ। ਆਹ ਤਾਂ ਮੈਂ ਦੇਖੀ ਨੀ, ਆਹ ਤਾਂ ਪੁਰਾਣੇ ਵਾਲੇ ਆ।
ਆਹ ਅੱਛਾ, ਇਹ ਤਾਂ ਦੂਜੇ ਨੇ
ਇਹ ਤਾਂ ਉਹਦੇ ਵਾਲੇ ਆ, ਇਹ ਵੀ ਚਾਹੀਦਾ ਆ।
ਬਰੱਸ਼ ਬਰੁਸ਼ ਪਾਉਣੇ ਵਾਲਾ ਨਾ ਚਾਹੀਦਾ ਵੀਰੇ।
ਹਾਂਜੀ,
ਉਹ ਉੱਪਰ ਕੀ ਪਿਆ?
ਉਹ ਵੀ ਉਹੀ ਆ।
ਆਹ
ਅੱਛਾ, ਇਹ ਨੀ ਪਤਾ ਜੀ।
ਆਹ ਉਹ ਆ, ਇਹ ਗ੍ਰਾਈਂਡ ਕਰਕੇ ਪਾਉਣੇ ਵਾਲੀ ਆ।
ਹਾਂ, ਇਹ ਲੈ ਕੇ ਚੱਲੋ।
ਫੜੀ ਫੜੀ ਕੈਮਰਾ ਮੈਂ ਦੇਖਦਾ,
ਕੀ ਹੈ ਜੀ? ਇਹ ਉਹੀ ਬਰੱਸ਼ ਬਰੁਸ਼ ਪਾ ਕੇ ਰੱਖਣ ਲਈ ਹੋਈ ਆ।
ਪਤਾ ਨਹੀਂ ਉਹਦੇ ਲਈ ਹੈ।
ਹਾਂ, ਉਹੀ ਹੋਊਗਾ, ਜਿਹਦੇ ਲਈ ਮਰਜ਼ੀ ਹੋਵੇ ਆਪਾਂ ਉਹੀ ਪਾ ਲੈਣਾ, ਲੈ ਲਓ।
ਹਾਂ ਉਹੀ ਲੱਗਦਾ ਆਹ ਗ੍ਰਾਈਂਡ ਕਰਨ ਵਾਲੀ ਆਹ ਚਾਹੀਦੀ ਆ ਯਾਰ।
ਜਾਂ ਚਮਚੇ ਚਮਚੇ ਪਾ ਕੇ ਰੱਖਣੇ ਜਿਵੇਂ ਟੇਬਲ ਤੇ, ਉਹ ਕੰਮ ਵੀ ਸਾਰ ਦੋ।
ਆਹ ਵੀ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਲੈ ਵੀਰੇ ਨੇ ਪਹੁੰਚਦਾ ਕਰਤਾ,
ਪਹਿਲਾਂ ਹੀ ਜੂਸ ਵੀਰੇ ਨੇ ਪਹੁੰਚਦਾ ਕਰਦਾ ਪਹਿਲਾਂ ਹੀ।
ਹਾਂਜੀ, ਸਾਡੀ ਭੈਣ ਦਾ ਹੁਕਮ ਹੋਵੇ ਤਾਂ ਅਸੀਂ ਕਿਉਂ ਨਹੀਂ ਭੇਜਾਂਗੇ ਕਿ ਨਹੀਂ?
Thank you, thank you.
ਸਾਨੂੰ ਖੁਸ਼ੀ ਹੈ ਵੀਰੇ, thank you ਵੀਰੇ।
ਵੀਰਾ ਹਲੇ ਪਹੁੰਚਿਆ ਨਹੀਂ ਪਰ ਜੂਸ ਆ ਗਿਆ ਪਹਿਲਾਂ ਤਾਂ।
ਅਸੀਂ ਤਾਂ ਕੁਝ ਖਾਣਾ ਸੀਗਾ, ਪਹਿਲਾਂ ਹੀ ਸਕੀਮ ਪਾਤੀ।
ਹਾਂ ਬਈ, ਅੱਜ ਕੁਝ ਖਾਂਦੇ ਆ, ਪਾਰਟੀ ਲੈਂਦੇ ਆ ਵੀਰੇ ਤੋਂ।
ਹਾਂ, ਹਰ ਵਾਰੀ ਜੂਸ ਦਾ ਗਲਾਸ ਨਾਲ ਨਹੀਂ ਸਰਨਾ,
ਚਲ ਕਈ ਦੋ ਐ ਨਹੀਂ ਹੈਗਾ, ਦੋ ਵੀ ਪੀਤੇ ਨੇ ਕਈ ਵਾਰ, ਇੱਕ ਦਿਨ ਚ ਆ ਕੇ ਦੋ ਦੋ ਜੂਸ ਵੀ ਪੀ ਲਈਦੇ ਨੇ ਗੱਲਾਂ ਬਾਤਾਂ ਕਰਦੇ, ਪਰ ਅੱਜ ਕੁਝ ਖਾਣ ਪੀਣ ਦਾ ਪ੍ਰੋਗਰਾਮ ਬਣਾਉਂਦੇ ਆ।
ਕਿਉਂਕਿ ਮੈਨੂੰ ਦੋਰਾਹੇ ਆ ਕੇ ਭੁੱਖ ਲੱਗ ਗਈ, ਮੈਂ ਘਰੋਂ ਕੰਮ ਕਰਦੇ ਹੀ ਆ ਗਈ।
ਸਵਾਦ ਆ ਨਾ ਅੱਜ, ਸਵਾਦ
ਹਾਂਜੀ, ਮਿੱਠਾ ਪਵਾ ਦਾ ਮੈਨੂੰ ਲੱਗਦਾ।
ਹੈਨਾ?
ਮੈਨੂੰ ਨੂਣ ਲੱਗਦਾ, ਨੂਣ ਜਾਂ ਕੰਮ ਮਸਾਲਾ ਜਿਹਾ।
ਹਾਂ, ਲੂਣ ਤਾਂ ਹੈਗਾ ਜੀ। ਮੈਨੂੰ ਪਤਾ ਨਹੀਂ ਕਾਹਤੋਂ ਆ ਇੰਨੀ ਜ਼ਿਆਦਾ ਸੋਹਣੀ ਲੱਗ ਰਹੀ ਹੈ ਨਾ।
ਆਹ
ਕਲਰ ਤਾਂ ਇਹਦਾ ਖਤਰਨਾਕ ਆ।
ਪਿੱਛੇ ਵੀ ਸੋਹਣਾ ਰੰਗ ਵਾਲਾ, ਪਿੱਛੇ ਵੀ ਪਿਆ।
ਹਾਂਜੀ, ਪਰ ਨਾ ਪਈ ਬਹੁਤ ਜੱਚ ਰਹੀ ਹੈਗੀ।
ਆ ਛੋਟੇ ਜਿਹੜੇ ਮਿਨੀਏਚਰ ਕੁਕਿੰਗ ਹੀ ਕਰਦੇ ਨੇ ਨਾ, ਉਹਦੇ ਵਾਸਤੇ ਪਲੇਟ ਸਜਾਉਣੀ ਹੋਵੇ।
ਇਹ ਵੀ ਠੀਕ ਆ। ਨਹੀਂ, ਪਰ ਮੈਨੂੰ ਲੱਗਦਾ ਉਹੀ ਹੈ ਜਿਵੇਂ ਕੱਪ ਕੁੱਪ ਰੱਖਦੇ ਹੁੰਨੇ ਆ, ਉਹਦੇ ਲਈ ਆ।
ਹਾਂ ਹਾਂ
ਇਹ ਘੈਂਟ ਚੀਜ਼ ਆ। ਆਹ ਕਿੰਨੇ ਸੋਹਣੇ ਆ।
ਦੇ ਲਾ ਵੀ।
ਆਹ ਲੂਣਦਾਨੀਆਂ ਨੇ।
ਲੱਗਦੀਆਂ ਨੇ ਯਾਰ। ਦੇਖਦੇ ਆ, ਕੋਈ ਨਹੀਂ, ਸਾਰਾ ਕੱਢਦੇ ਆ।
ਹੁਣ ਮੈਨੂੰ ਸਮਾਨ ਬਹੁਤ ਸਾਰਾ ਪਸੰਦ ਆ ਗਿਆ। ਹੁਣ ਡਿਸਕਾਊਂਟ ਦੇਖੋ ਕਿੰਨਾ ਮਿਲਦਾ। ਲੈ ਕੇ ਜਾਣਾ ਚਾਹੀਦਾ ਆ।
ਵੈਸੇ ਅਸਲ ਦੇ ਵਿੱਚ ਅੱਜ 20 ਤਰੀਕ ਆ, ਤੁਹਾਨੂੰ ਇਹ ਵੀਡੀਓ 21 ਨੂੰ ਦੇਖਣ ਨੂੰ ਮਿਲੂ ਜਿੱਦਣ ਸੇਲ ਸ਼ੁਰੂ ਹੋਣੀ ਆ। ਪਰ ਅਸੀਂ ਵੀਰ ਨੂੰ ਕਹਿਣਾ ਵੀ ਅਸੀਂ ਇਹ 21 ਨੂੰ ਵੀਡੀਓ ਪਾਉਣੀ ਆ, ਤਾਂ ਸਾਨੂੰ 21 ਵਾਲਾ ਹੀ ਰੇਟ ਚਾਹੀਦਾ ਵਾ।
ਨਹੀਂ, ਫਿਰ ਹੁਣ ਇੰਨਾ ਕੁ ਤਾਂ ਬਣੂਗਾ ਹੀ।
ਹਾਂ ਹਾਂ, ਵੀ ਵੀਰ ਆਪ ਹੀ ਕਹਿੰਦਾ ਸੀ, ਕਹਿੰਦਾ ਵੀ ਨਹੀਂ, ਮੈਂ ਤੁਹਾਡਾ ਵੀ thank you ਕਰਨਾ ਵਾ ਵੀ ਵੀਡੀਓ ਦੇਖ ਕੇ ਬਹੁਤ ਨਵੇਂ ਕਸਟਮਰ ਜੁੜੇ।
ਸਿੰਘ ਸਾਹਿਬ,
ਉਹਨਾਂ ਨੂੰ ਇਹ ਗੱਲ ਦੀ ਖੁਸ਼ੀ ਹੋਈ। ਉਹ ਕਹਿੰਦੇ ਕਈਆਂ ਨੂੰ ਲੱਗਦਾ ਸੀ ਵੀ ਕਿਤੇ ਤੁਹਾਡੀ ਹੈ ਦੁਕਾਨ।
ਮੈਂ ਕਿਹਾ ਮੈਂ ਕਹਿਣਾ ਚਾਹੁੰਦੀ ਆ ਵੀਰੇ, ਜਿੰਨਾ ਮਰਜ਼ੀ thank you ਕਰ, ਮੈਂ ਇੱਕ ਵਾਰ ਵੀ ਨਹੀਂ ਕਹਿੰਦੀ ਵੀ ਰਹਿਣ ਦੇ, ਰਹਿਣ ਦੇ, ਜਿੰਨੀਆਂ ਮਰਜ਼ੀ ਚੀਜ਼ਾਂ ਦੇ ਦੋ, ਲੈ ਜਾਣੀਆਂ ਨੇ। ਕਿੰਨਾ ਡਿਸਕਾਊਂਟ ਮਿਲੂਗਾ। ਮੈਨੂੰ ਚੀਜ਼ਾਂ ਬਹੁਤ ਸਾਰੀਆਂ ਪਸੰਦ ਆ ਗਈਆਂ। ਕਦੇ ਮੇਰਾ ਜੀ ਕਰਦਾ ਮੈਂ ਕੱਢ ਲਵਾਂ, ਕਦੇ ਮੇਰਾ ਜੀ ਕਰਦਾ ਕਾਹਨੂੰ।
ਮੇਰਾ ਵੀ ਆਂਦਾ ਵੀ ਲੈ ਜੀ, ਕਈ ਲੱਗਦਾ ਵੀ ਕੀ ਕਰਨੀਆਂ ਨੇ, ਲੈ ਜੀ, ਲੈ ਹੀ ਜਾਂਦੇ ਆ ਨਾ।
ਨਹੀਂ, ਲਈ ਜਾਂਦੇ ਆ ਕਾਹਦੇ ਪਿੱਛੇ। ਇਹ ਵੀਰਾ ਅੱਜ ਹੀ ਲੋਟ ਆਇਆ।
ਹਾਂ, ਅੱਜ ਹੀ ਖੋਣ ਖੁਸ਼ ਆ, ਕੱਲ ਨੂੰ ਗੁੱਸੇ ਹੋ ਗਿਆ ਫੇਰ ਇਹਨੇ ਮੁੱਕਰ ਜਾਣਾ ਵੀਰੇ ਨੇ।
ਨਾਲੇ ਕੀ ਕਹਿੰਦੇ ਆ, ਹੁਣ ਡਿਸਕਾਊਂਟ ਲੱਗਿਆ ਆ, ਹੁਣ ਲੈ ਜਾਈਏ। ਬਾਅਦ ਵਿੱਚ ਵੀਰੇ ਨੇ ਆਪਾਂ ਨੂੰ ਵੀ ਉਹੀ ਰੇਟ ਲਾਉਣਾ ਜਿਹੜਾ ਨਾਰਮਲ ਚੱਲਦਾ ਹੋਇਆ, ਉਹਦਾ ਕੀ ਫਾਇਦਾ?
ਹਾਂ
ਅੱਗੇ ਆਪਾਂ ਮਾਈਕਰੋ ਚ ਠੱਗੇ ਗਏ।
ਹਾਂ, ਚਾਚੀ ਮੈਨੂੰ ਕਹਿੰਦੀ ਸੀ, ਉਹ ਕੁਦਰਤੀ ਮੈਂ ਜਦ ਉੱਪਰ ਗਿਆ, ਚਾਚੀ ਕਹਿੰਦੀ, ਚਾਚੀ ਸੁਣ ਵੀਡੀਓ ਦੇਖਦੀ, ਚਾਚੀ ਕਹਿੰਦੀ ਲੈ ਮੇਰੇ ਨਾਲ ਤਾਂ ਠੱਗੀ ਹੋ ਗਈ, ਮੈਂ ਪਹਿਲਾਂ ਮਾਈਕਰੋ ਲੈ ਲਿਆ, ਮੈਂ ਹੁਣ ਲੈਣਾ ਸੀ।
ਪਹਿਲਾਂ ਹੀ ਮਾਈਕਰੋ ਮਹਿੰਗਾ ਲੈ ਗਏ। ਹੁਣ ਕੀ ਕਹਿੰਦੇ ਹੈਗੇ, ਇਹ ਆਫਰ ਦਾ ਵੈਸੇ ਫਾਇਦਾ ਹੈ, ਜਿਹਨੂੰ ਵੀ ਕੋਈ ਚੀਜ਼ ਚਾਹੀਦੀ ਹੈ ਕਿ ਤੁਸੀਂ ਸੋਚ ਰਹੇ ਹੋ, ਪਲਾਨ ਕਰ ਰਹੇ ਸੀਗੇ, ਤਾਂ ਹੁਣ ਲੈ ਲਓ, ਹੁਣ ਆਫਰ ਦੇ ਵਿੱਚ ਫਾਇਦਾ ਹੋ ਜਾਣਾ।
ਹਾਂ, ਤੁਹਾਡੇ ਕੋਲ 10 ਕੁ ਦਿਨ ਹੈਗੇ ਨੇ।
ਵੀ ਜੇ ਤੁਹਾਨੂੰ ਇੱਕ ਚੀਜ਼ ਦੇ ਪਿੱਛੇ ਤੁਹਾਨੂੰ 200-400 ਦਾ ਫਰਕ ਵੀ ਪੈ ਗਿਆ ਤਾਂ ਬਹੁਤ ਫਰਕ ਹੁੰਦਾ ਆ। ਮਤਲਬ ਜੇ ਆਪਾਂ ਚੀਜ਼ਾਂ ਲੈਣੀਆਂ ਨੇ, ਕਈ ਚੀਜ਼ਾਂ ਦੇ ਪਿੱਛੇ 500 1000 ਦਾ ਵੀ ਫਰਕ ਪੈਂਦਾ ਆ। ਬਾਕੀ ਉਹ ਵੀਰਾ ਡਿਟੇਲ ਚ ਦੱਸੂਗਾ, ਮੈਨੂੰ ਪਤਾ ਨਹੀਂ। ਤੇ ਬਹੁਤ ਜਾਣੇ ਪੁੱਛਦੇ ਰਹਿੰਦੇ ਆ ਕਿ ਸ਼ਾਪ ਦਾ ਐਡਰੈਸ ਕੀ ਆ। ਦੋਰਾਹੇ ਮੇਨ ਮਾਰਕੀਟ ਦੇ ਵਿੱਚ SBI ਤੇ ਆਧਾਰ ਸੁਪਰ ਮਾਰਕੀਟ ਦੇ ਸਾਹਮਣੇ ਆ ਬਿਲਕੁਲ।
ਲਓ ਬਈ, ਪਾਰਟੀ ਵਾਲਾ ਆਪਾਂ ਕਹਿਤਾ ਸੀਗਾ ਵੀਰੇ ਨੂੰ, ਪੀਜ਼ਾ ਮੰਗਾ ਲਿਆ, ਪਾਸਤਾ ਮੰਗਾ ਲਿਆ ਤੇ ਇੱਕ ਪਤਾ ਨਹੀਂ ਕੀ ਵੈਜ ਨਗਟਸ ਮੰਗਾਏ ਨੇ। ਇਹ ਸ਼ਾਇਦ ਕਾਫੀ ਆ। ਉੱਪਰ ਆ ਕੇ ਮੈਂ ਕਿਹਾ ਹੋਰ ਤਾਂ ਫਰਿੱਜ ਵੀ ਆ ਛੋਟੀ, ਮਾਈਕ੍ਰੋਵੇਵ ਵੀ ਆ, ਓਵਨ ਵੀ ਆ, ਏਅਰ ਫਰਾਇਰ ਵੀ ਆ, ਚੁੱਲ੍ਹਾ ਵੀ ਆ, ਸਾਰਾ ਕੁਛ ਆ। ਜੇ ਕੁਛ ਬੰਦੇ ਨੇ ਵਰਤ ਕੇ ਦੇਖਣਾ ਵਾ, ਜੇ ਬੰਦੇ ਨੇ ਗਰਮ ਕਰਨਾ ਠੰਡਾ ਠੰਡਾ ਹੋਏ ਤੇ।
ਉਹ ਤੇ ਉਹ ਵੀਰ ਹੱਸਦਾ ਸੀ ਕਿ ਪੱਖਾ ਚਲਾ ਲਈਏ।
ਲਓ ਬਈ, ਵਧੀਆ ਨੇ।
ਪ੍ਰਸ਼ਾਦਾ ਪਾਣੀ ਛਕ ਲਿਆ ਜੀ, ਸਵਾਦ ਆ ਗਿਆ ਖਾ ਕੇ।
ਹੂੰ, ਬਿਲਕੁਲ ਜੀ।
ਤੇ ਹੁਣ ਵੀਰਾ ਪਤਾ ਨਹੀਂ ਬਿੱਲ ਚ ਐਡ ਕਰੂ ਕਿ ਨਹੀਂ ਇਹ ਵਾਲੀ ਚੀਜ਼।
ਨਹੀਂ।
ਤੇ ਵੀਰੇ ਇੱਕ ਵਾਰ ਸੇਲ ਦੱਸ ਦਿਓ ਜਿਹੜੀ 21 ਤੋਂ 31 ਦਸੰਬਰ ਤੱਕ ਲੱਗ ਰਹੀ ਆ। Thank you ਸੇਲ ਕਹਿ ਰਿਹਾ ਵੀਰਾ ਉਹਨੂੰ।
ਹਾਂਜੀ ਹਾਂਜੀ, ਬਿਲਕੁਲ, thank you sale ਆ ਉਹ।
ਤੇ ਉਹਦੇ ਦੱਸ ਦਿਓ ਵੀਰੇ ਕਿਹੜੀ ਚੀਜ਼ ਤੇ ਸੇਲ ਆ,
ਉਹ ਚੀਜ਼ ਕੋਈ ਦੇਖੋ, ਅਸੀਂ ਤੁਹਾਨੂੰ ਇੱਕ ਨਾ ਅਸੀਂ ਵੀਡੀਓ ਬਣਾਈ ਹੋਈ ਆ ਆਪਣੀ ਅਲੱਗ ਤੋਂ, ਤੁਸੀਂ ਤੁਹਾਡੀ ਆਪਣੇ ਉਹਦੇ ਪੇਜ ਤੇ ਉਹਨੂੰ ਜ਼ਰੂਰ ਪਾ ਦਿਓ, ਉਹਦੇ 'ਚ ਸਾਰੀਆਂ ਚੀਜ਼ਾਂ ਦੱਸੀਆਂ ਹੋਈਆਂ ਨੇ। ਬਟ ਉਹਨਾਂ ਤੋਂ ਇਲਾਵਾ ਵੀ ਦੇਖੋ, ਚਾਹੇ ਕੋਈ ਵੀ ਛੋਟੇ ਤੋਂ ਵੱਡੀ ਚੀਜ਼, ਚਾਹੇ ਆ ਕੱਦੂਕਾਸ ਲੈਣਾ, ਇਹਦੇ ਤੇ ਵੀ ਸੇਲ। ਮਤਲਬ ਕਹਿਣ ਦਾ ਵੀ ਹਰ ਚੀਜ਼ ਤੇ ਆ।
ਵੀ ਦੁਕਾਨ 'ਚ ਤੁਸੀਂ ਕਿਸੇ ਵੀ ਚੀਜ਼ ਤੇ ਵੀਰਾ ਕਹਿੰਦਾ ਹੱਥ ਰੱਖ ਦਿਓ।
ਬਿਲਕੁਲ, ਚਾਹੇ ਇੱਕ ਛੋਟੀ ਜਿਹੀ ਚਾਹ ਪੀਣੀ ਹੋਵੇ, ਉਹਦੇ ਤੇ ਵੀ ਸੇਲ ਆ। ਮਤਲਬ ਇਹ ਆ ਜੀ, ਤੁਹਾਨੂੰ ਜ਼ਰੂਰਤ ਤੇ ਸੇਲ ਆ, ਤੁਹਾਡੀ ਕੁਝ ਵੀ ਚਾਹੀਦਾ, ਸਾਡੇ ਵੱਲੋਂ ਉਹਦਾ ਫੁੱਲ ਡਿਸਕਾਊਂਟ ਆ, ਤੁਸੀਂ ਉਹ ਕੱਟ ਕੇ ਦਵਾਂਗੇ।
ਤੇ ਮੈਂ ਇੱਕ ਹੋਰ ਤੁਹਾਨੂੰ ਗੱਲ ਦੱਸਦਾ, ਹੁਣੇ ਮੇਰੇ ਸਾਹਮਣੇ ਉਰੇ ਸੀ ਜਦੋਂ ਬੈਠੇ ਸੀਗੇ, 2-3 ਕਸਟਮਰ ਨੂੰ ਵੀਰੇ ਕਹਿਤਾ ਵੀ ਤੁਸੀਂ ਯਾਰ ਦੂਰੋਂ ਆਏ ਹੋ, ਸੇਲ ਆਪਣੀ 21 ਤੋਂ ਸੀਗੀ, ਪਰ ਤੁਹਾਨੂੰ ਅੱਜ ਹੀ ਮੈਂ ਡਿਸਕਾਊਂਟ ਦੇ ਦੇਣਾ। ਉਹਨਾਂ ਨੇ ਵਾਟਰ ਬੋਟਲ ਲਿੱਤੀ ਸੀ ਨਾ, ਉਹਦੇ ਉੱਤੇ ਵੀਰੇ ਉਹਨਾਂ ਨੇ ਡਿਸਕਾਊਂਟ ਦਿੱਤਾ।
ਹਾਂਜੀ, ਬਿਲਕੁਲ,
ਸੋ ਸੱਚੀ ਹੋਣਾ ਤੇ ਆਪਾਂ ਤਾਂ ਹੀ ਵੀਰੇ ਉਹਨਾਂ ਦੀ ਵੀਡੀਓ ਬਣਾਉਂਦੇ ਨੇ, ਕਿਉਂਕਿ ਆਪਾਂ ਟਰਸਟ ਕਰਦੇ ਆ। ਜੇ ਕਿਤੇ ਇਹਨਾਂ ਨੇ ਨਾ ਦਿੱਤਾ ਨਾ, ਫਿਰ ਤੁਸੀਂ ਦੱਸਿਓ ਸਾਨੂੰ, ਅਸੀਂ ਕਹਾਂ ਚਾਹੁੰਦੇ।
ਹਾਂਜੀ, ਬਿਲਕੁਲ। ਨਹੀਂ ਨਹੀਂ, ਬਿਲਕੁਲ ਦਵਾਂਗੇ ਜੀ। ਔਰ ਉਹਦੇ 'ਚ ਇਹ ਵੀ ਵਾਅਦਾ ਹੋਊਗਾ, ਇਹ ਨਹੀਂ ਹੋਊਗਾ ਵੀ ਉਹ ਤੁਹਾਨੂੰ ਕੋਈ ਵੀ ਆਈਟਮ ਆ ਕਿਤੇ ਬਾਅਦ ਵਿੱਚ ਜਾਂ ਕਿਤੇ ਇੱਧਰੋਂ ਉੱਧਰੋਂ ਬਹੁਤ ਜ਼ਿਆਦਾ ਸਸਤੀ ਮਿਲੇ। ਔਰ ਮੈਂ ਕਿਸੇ ਦੀ ਦੁਕਾਨਦਾਰੀ ਵੀ ਖਰਾਬ ਨਹੀਂ ਕਰਕੇ ਜਾਣਾ ਚਾਹੁੰਦਾ। ਇਹ ਸਿਰਫ ਅਸੀਂ ਆਪਣੇ ਵੱਲੋਂ ਆਪਣੇ ਕਸਟਮਰ ਲਈ ਲਾ ਰਹੇ ਹਾਂ, ਸਿਰਫ 10 ਦਿਨਾਂ ਲਈ ਆ।
ਸਿਰਫ 10 ਦਿਨਾਂ ਲਈ, ਬਾਅਦ ਚ 1 ਤਰੀਕ 1 ਜਨਵਰੀ ਨੂੰ ਨਾ 1 ਜਨਵਰੀ ਨੂੰ ਨਾ ਕੇ ਕਹਿ ਦਿਓ ਵੀ ਹੁਣ ਸੇਲ ਦਿਓ।
ਬਾਕੀ ਦੇਖੋ, ਇੱਕ ਨਾਰਮਲ ਪ੍ਰਾਈਸ। ਨਹੀਂ ਨਹੀਂ, ਸੇਲ ਨਹੀਂ ਲਾਉਂਦੇ, ਸੇਲ ਨਹੀਂ ਲਾਉਂਦੇ। ਹਾਂਜੀ ਹਾਂਜੀ, ਬਿਲਕੁਲ, 1 ਜਨਵਰੀ ਤੋਂ ਬਾਅਦ ਨਾਰਮਲ ਪ੍ਰਾਈਸ ਉਹੀ ਜੋ ਚੱਲਦਾ, ਰੈਗੂਲਰ ਪ੍ਰਾਈਸ।
ਸੋ ਜੀ ਜਰੂਰ ਅਗੇਨ SBI bank ਦੇ ਸਾਹਮਣੇ ਵੀਰੇ ਦੀ ਦੁਕਾਨ ਆ ਦੋਰਾਹੇ ਦੇ ਵਿੱਚ। ਤੇ ਜਿਹਨੇ ਵੀ ਕੋਈ ਸਮਾਨ ਲੈਣਾ ਹੋਵੇ, ਬੀਬੀਆਂ ਭੈਣਾਂ ਨੇ ਕਿਸੇ ਨੂੰ ਗਿਫਟ ਕਰਨਾ ਹੋਵੇ, ਕੁਝ ਵੀ ਲੈਣਾ ਹੋਵੇ, ਕਾਫੀ ਸਮਾਨ ਨਵਾਂ ਵੀ ਆਇਆ ਹੋਇਆ ਵਾ। ਸੋ ਤੁਸੀਂ ਜਰੂਰ ਪਹੁੰਚਿਓ।
ਬਿਲਕੁਲ, ਆਓ ਤੇ ਆ ਕੇ ਫਿਰ ਚਾਹ ਕਾਫੀ ਜ਼ਰੂਰ ਪਿਲਾਵਾਂਗੇ, ਜ਼ਰੂਰ ਪਹੁੰਚਿਓ। Thank you ਜੀ।
ਆ ਬੋਤਲ ਤਾਂ ਲਿਆਂਦੀ ਹੈ, ਲੋੜ ਤਾਂ ਸੀਗੀ ਨਹੀਂ, ਪਰ ਇੱਕ ਬੋਤਲ ਡੈਡੀ ਨੇ ਰੱਖ ਲਈ, ਉਹ ਡੈਡੀ ਨੂੰ ਬਾਹਲੀ ਪਸੰਦ ਆ ਗਈ ਬੋਤਲ।
ਬੋਤਲ ਹੈਗੀ ਆ ਉਹ, ਕਾਹਨੂੰ ਕਹਿਣਾ, ਜਿਹੇ ਜਿਹਾ ਪਾਣੀ ਪਾ ਲਾ, ਕਿਉਂ ਰਾਤ ਨੂੰ ਵੀ ਪਾਣੀ ਦੀ ਪਿਆਸ ਲੱਗਦੀ ਆ, ਠੰਡ ਆ ਨਾ, ਠੰਡਾ ਪੀਤਾ ਨਹੀਂ ਜਾਂਦਾ, ਗੁਣਗੁਣਾ ਗੁਣਗੁਣਾ ਜਿਹਾ, ਮੈਂ ਸਵੇਰੇ ਵੀ ਉਹੀ ਪੀਂਦਾ।
ਹਾਂਜੀ, ਬਹੁਤ ਵਧੀਆ ਹੈ ਨਾ। ਹਾਂ ਹਾਂਜੀ, ਸਾਰਾ ਦਿਨ ਰਹਿੰਦਾ ਉਹ 'ਚ ਨਾਲੇ ਵਧੀਆ।
ਹਾਂ, ਸਾਰੀ ਰਾਤ ਜਿਹੇ ਜਿਹਾ ਪਾਣੀ ਪਾਤਾ।
ਇੱਕ ਦਿਨ ਮੈਂ ਚੱਕ ਲਈ ਉਹ ਬੋਤਲ, ਮੈਂ ਪਾ ਲਿਆ, ਕਹਿੰਦੀ ਡੈਡੀ ਦੀ ਬੋਤਲ ਹੈ, ਇਹਨੂੰ ਨਾ ਚੱਕਿਆ ਕਰੋ।
ਹਾਂ, ਅੱਗੇ ਕਹਿੰਦਾ ਆਪਾਂ ਜਦ ਤੁਸੀਂ ਛੋਟੇ ਛੋਟੇ ਹੁੰਦੇ ਸੀਗੇ, ਉਹ ਥਰਮੋਸ ਮਿਲਦੀ ਹੁੰਦੀ, ਉਹਦੇ ਵਿੱਚ ਇੱਕ ਹੁੰਦਾ ਸੀਗਾ,
ਹਾਂਜੀ, ਉਹ ਸੀ ਕੱਚ ਜਿਹਾ ਕੁਛ ਲਾ ਕੀਤਾ ਹੁੰਦਾ ਵੀ ਨਾ।
ਹਾਂ, ਕੱਚ ਜਿਹੀ ਦੀ, ਜਾਂ ਥਰਮੋਸ ਲੈਣੀ ਕੰਟੀਨ 'ਚ ਕੰਨ ਨੂੰ ਲਾਉਣੀ, ਛੂੰ ਛੂੰ ਦੀ ਆਵਾਜ਼ ਆਉਂਦੀ ਆ ਵੀ ਫੇਰ ਠੀਕ ਆ।
ਸਮਾਨ ਤਾਂ ਥੋੜਾ ਹੀ ਲਿਆਂਦਾ ਹਲੇ।
ਆਹ ਕੀ ਲਿਆ ਪੁੱਤ?
ਇਹ ਫਰਾਈ ਕਟਰ ਜੀ,
ਰਾਈਆਂ ਕੱਟਣ, ਵਾਹ ਬਈ ਵਾਹ, ਇਹ ਉਰੇ ਹੈ
ਇਹ ਪਰ ਓਨੇ ਮਜ਼ਬੂਤ ਜਿਹੇ ਨਹੀਂ ਮਿਲਦੇ ਹੈਗੇ, ਹਲਕੇ ਜਿਹੇ ਮਿਲਦੇ ਆ।
ਇਹ ਆਹ ਉਹ ਅੱਗੇ ਦੇਖ ਲਾ, ਤੇਰੀ ਮੰਮੀ ਨੇ ਕੋਲ ਪਹਿਲਾਂ ਹੱਥਾਂ ਨਾਲ ਗਰਮ ਆਲੂ ਹੋ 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 ਹੋ, ਜਾਂ ਬੀਬੀਆਂ ਦੇ ਹੱਥ ਵੀ ਸਟਰੋਂਗ ਹੁੰਦੇ ਸੀਗੇ।
ਆਲੂ ਵਾਲਾ, ਹਾਂਜੀ, ਮੈਸ਼ ਕਰਨ। ਹਾਂ ਹਾਂਜੀ ਹਾਂਜੀ,
ਇਹ ਆਹ ਚਮਚੇ,
ਇਹ ਚਮਚੇ ਕਹਿੰਦੀ ਸਿੰਪਲ ਚਮਚੇ ਚਾਹੀਦੇ ਨੇ, ਉਹ ਡਿਜ਼ਾਈਨ ਵਾਲੇ ਤਾਂ ਸੀਗੇ।
ਹਾਂ ਉਹ ਭਾਈ
ਚਮਚੇ ਸੀਗੇ ਬਹੁਤ ਕੈਨੇਡਾ, ਪਤਾ ਹੀ ਨਹੀਂ ਗਾਇਬ ਹੀ ਹੋ ਗਏ।
ਹੈ।
ਚਾਹੇ ਕੈਨੇਡਾ ਬਹੁਤ ਚਮਚੇ ਸੀਗੇ, ਗਾਇਬ ਹੀ ਹੋ ਗਏ।
ਅੱਛਾ, ਇਹ ਲਿਆਂਦੀ ਉਹ ਲੌਂਗ ਇਲਾਇਚੀ ਮਸਾਲਾ।
ਕੁੱਟਣੇ ਵਾਲਾ, ਹਾਂਜੀ। ਇਹਦਾ ਵੀ ਬਚਾਅ ਹੋ ਗਿਆ, ਪਿਛਲੀ ਵਾਰ ਵਾਂਗੂ ਫੇਰ ਹੋ ਜਾਣਾ ਸੀਗਾ।
ਕਿਉਂ?
ਉਹ ਡੱਬੇ 'ਚੋਂ ਜਿਹੜਾ ਕੁੱਟਣੇ ਵਾਲਾ ਡੰਡਾ ਜਿਹਾ ਉਹ ਸੀਗਾ ਹੀ ਨਹੀਂ। ਉਹਨੇ ਇੱਕ ਮੁੰਡੇ ਨੇ ਕੁਦਰਤੀ ਡੱਬਾ ਖੋਲ ਕੇ ਦੇਖ ਲਿਆ, ਉਹ ਕਹਿੰਦਾ ਕਈ ਵਾਰ ਕੋਈ ਕੱਢ ਦਿੰਦਾ ਵਾ ਜਾਂ ਲੈ ਜਾਂਦਾ ਵਾ।
ਅੱਛਾ, ਹਾਂ, ਆ ਲਿਆਂਦਾ ਉਹ
ਇਹ ਚਮਚੇ ਚੁਮਚੇ ਪਾਉਣ ਨੂੰ, ਇਹ ਪਲਟਾ, ਹਾਂਜੀ।
ਪਲਟਾ। ਆਹਾ,
ਝਰਨੀ, ਇਹ ਕੈਨੇਡਾ ਹੈਗੀ ਆ ਝਰਨੀ, ਉਹ ਵੱਡੀ ਆ ਥੋੜੀ ਜਿਹੀ, ਇਹ ਕਹਿੰਦੀ ਛੋਟੀ ਲੈ ਕੇ।
ਵਾਹ ਵੀ ਵਾਹ, ਕਿਆ ਡਿਜ਼ਾਈਨ ਬਣਾਇਆ ਹੈ। ਇਵੇਂ ਨਹੀਂ,
ਇਹ ਮਜ਼ਬੂਤ ਆ, ਭਾਰੀ ਆ, ਹੋਰ ਵੀ ਸੀ ਹਲਕੀ ਸੀ। ਆਹ ਫਰੂਟ ਕੱਟਣ ਵਾਲੀ ਨਾਈਫ ਪਤਾ ਨਹੀਂ ਕਿਹੜੀ ਆ, ਤਿੱਖੀ ਤਾਂ ਹੈ ਨਹੀਂ, ਛਿੱਲਣੇ ਵਾਲੀ ਆ, ਛਿਲਕੇ ਲਾਉਣੇ ਵਾਲੀ।
ਇਹਦੇ ਨਾਲੋਂ ਦੰਦੇ ਵਾਲੀ ਬਹੁਤ ਵਧੀਆ।
ਹਾਂ, ਆਹ ਲਿਆਂਦਾ ਵੀ ਕੁਛ ਵੀ ਜੇ ਚਾਹੇ ਪੇਸਟ ਪਾਉਣ ਨੂੰ ਰੱਖ ਲਓ, ਚਾਹੇ ਚਮਚੇ ਪਾਉਣ ਨੂੰ ਰੱਖ, ਹੈਗਾ ਤਾਂ ਚਮਚੇ ਵਾਲਾ ਵੀ, ਚਾਹੇ ਬਾਥਰੂਮ 'ਚ ਰੱਖ ਲਓ।
ਆਹ ਬਹੁਤ ਵਧੀਆ ਚੀਜ਼ ਆ। ਬਹੁਤ ਚੀਜ਼ਾਂ ਇਹ 'ਚ ਕੰਟਰੋਲ ਹੋ ਜਾਂਦੀਆਂ ਨੇ। ਇੱਕ ਦੋ ਸੱਪ ਹੋਰ ਰਹਿ ਗਏ ਵਿੱਚ।
ਮਾੜਾ ਮੋਟਾ ਹੀ ਸਮਾਨ ਲਿਆਂਦਾ।
ਇਹ ਆਈਸਕ੍ਰੀਮ ਹੈ,
ਇਹ ਵੀ ਟੁੱਟ ਗਿਆ ਸੀਗਾ, ਹਾਂਜੀ। ਉੱਥੇ ਸਮਾਨ ਸਮੂਨ ਮੂਵ ਕਰ ਦਿੰਦਾ, ਟੁੱਟ ਗਿਆ ਸੀਗਾ।
ਜਮਾਉਂਦੇ ਹੋ ਆਈਸਕ੍ਰੀਮ ਤੁਸੀਂ?
ਉੱਥੇ ਤਾਂ ਫਿਰ ਆੜੀ ਦੋਏ ਲੋਟੀ ਲੈ ਆਈਦੀ ਆ, ਉਹ ਤਾਂ ਉੱਥੇ ਸਟੋਰ ਤੋਂ ਹੀ ਲੈ ਆਈਦਾ ਫਿਰ।
ਅੱਛਾ, ਵੀ ਉਹਦੇ ਨਾਲ ਕੱਟਣੀ ਪੈਂਦੀ ਆ।
ਹਾਂਜੀ, ਐਂ ਕੱਢ ਲਓ, ਉਈਓ ਕੱਢਦਾ ਤਾਂ ਬੰਦਾ ਚਮਚੇ ਨਾਲ ਹੀ ਆ, ਪਰ ਇਹ ਘਰੇ ਵਧੀਆ ਲੱਗਦਾ, ਉਈਓ ਘਰੇ ਕੰਮ ਆ ਜਾਂਦਾ ਮਿਕਸ ਕਰਨੇ ਵਾਲਾ।
ਇਹ ਮਿਕਸ ਕਰਨੇ ਵਾਲਾ ਉਹ ਛੋਟਾ।
ਹਾਂਜੀ, ਹਲੇ ਕਈ ਚੀਜ਼ਾਂ ਤੇ ਨਿਗਾਹ ਸੀਗੀ, ਪਰ ਫਿਰ ਸੋਚਿਆ ਵੀ ਮੰਮੀ ਆਏ ਕੇ ਵੀ ਮੰਮੀ ਨਾਲ ਸਲਾਹ ਕਰਕੇ ਫੇਰ ਲੈ ਲਾਂਗੇ।
ਮੈਂ ਤੇਰੀ ਮੰਮੀ ਨੂੰ ਕਈ ਵਾਰੀ ਕਿਹਾ, ਆਇਆ ਬੱਚਿਆਂ ਨੇ ਸਮਾਨ ਲੈਣਾ, ਉਹ ਕਹਿੰਦੀ ਹੁਣੇ ਬੱਚੇ ਬੜੇ ਹੋ ਗਏ। ਉਹ ਜਿਵੇਂ ਇੱਕ ਔਰਤ ਦਾ ਪਤੀ ਗੁਜ਼ਰ ਗਿਆ ਜਵਾਨੀ ਪਹਿਰੇ 'ਚ, ਉਹਦੇ ਇੱਕ ਬੱਚਾ ਸੀਗਾ, ਉਹਨੇ ਬੜੀ ਮੁਸ਼ਕਲ ਨਾਲ ਉਹਨੂੰ ਪਾਲਿਆ, ਪਾਲ ਕੇ ਵਧੀਆ ਜਾਇਦਾਦ ਸੀਗੀ, ਵਿਆਹ ਕਰਤਾ।
ਹਾਂਜੀ। ਹੂੰ
ਵਿਆਹ ਕਰਕੇ ਉਹਨੇ ਕਿਹਾ ਵੀ ਇਹ ਬੱਚਾ ਹੀ ਆ। ਇੱਕ ਦਿਨ ਬਹੁਤ ਠੰਡ, ਬਰਸਾਤ, ਸਿਆਲਾਂ 'ਚ ਬਰਸਾਤ ਹੋਈ, ਉਹਨਾਂ ਨੇ ਵਿਆਹ ਜਾਣਾ ਸੀਗਾ, ਉਹਨੇ ਗੇਟ ਖੋਲ੍ਹਿਆ, ਉਹ ਕਹਿੰਦਾ ਪੁੱਤ ਵੀ ਸਾਜਰੇ ਆ ਜਿਓ, ਨਾਲੇ ਹੌਲੀ ਜਾਈ, ਮੀਂਹ ਪਿਆ ਹੋਇਆ।
ਹੂੰ ਹੂੰ
ਉਹਦੀ ਨੂੰਹ ਪਤਾ ਕੀ ਕਹਿੰਦੀ, ਦੇਖ ਲੈ ਬੁੜੀ ਆਪਾਂ ਨੂੰ ਜਰਦੀ ਨਹੀਂ ਹੈਗੀ ਹੈ, ਬਈ ਹੁਣ ਵੀ ਜਾਂਦਿਆਂ ਨੂੰ ਵੀ ਕੁੜ ਕੁੜ ਕਰਦੀ ਆ ਹੈ, ਵੀ ਆਪ ਜਾ ਕੇ ਖੁਸ਼ ਆ।
ਹਾਂਜੀ। ਹੂੰ ਹੂੰ
ਉਹ ਗੱਲ ਨਹੀਂ ਹੁੰਦੀ, ਇਹ ਸਾਡੇ ਮਨ 'ਚ ਹੀ ਵਹਿਮ ਹੁੰਦਾ ਵੀ ਬੱਚੇ ਛੋਟੇ ਹੁੰਦੇ ਨੇ, ਜਦ ਬੱਚੇ ਵਿਆਹੇ ਜਾਂਦੇ ਨੇ, ਬੜੇ ਹੋ ਜਾਂਦੇ ਨੇ, ਉਹ ਮਾਂ ਬਾਪ ਨਾਲੋਂ ਵੀ ਜ਼ਿਆਦਾ ਇੰਟੈਲੀਜੈਂਟ ਹੁੰਦੇ ਨੇ।
ਹੂੰ ਹਾਂਜੀ ਹਾਂਜੀ।
ਜਿਵੇਂ ਰਾਤ ਨੂੰ ਅਸੀਂ ਜੀ ਮੋਟਰ ਤੋਂ ਲੇਟ ਹੋ ਜਾਣਾ, ਤੇਰੇ ਦਾਦੂ ਨੇ ਉਹ ਫਿਰੀ ਜਾਣਾ ਅੰਦਰਲੇ ਘਰ, ਬਰਾਂਡਾ ਤਾਂ ਛੋਟਾ ਸੀਗਾ, ਵੀ ਸਾਲੇ ਆਏ ਹੀ ਨਹੀਂ, ਨਾਲੇ ਗਾਲਾਂ ਅੱਗੇ, ਉਹ ਗਾਲਾਂ ਆਪਣੇ ਕੱਢਣ ਦੀ ਕਾਫੀ ਆਦਤ ਸੀਗੀ ਸਿੰਪਲ।
ਹੂੰ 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 ਕੱਲ੍ਹ ਮੈਨੂੰ ਲੱਗਦਾ ਬੈਕਟਰ ਵੀਰਾ ਹੀ ਗੱਲ ਕਰਦਾ ਸੀਗਾ, ਪਤਾ ਨਹੀਂ ਕੋਈ ਹੋਰ ਗੱਲ ਕਰ ਰਿਹਾ ਸੀਗਾ, ਵੀ ਬੱਚਿਆਂ ਨੂੰ ਹੁਣ ਅੱਗੇ ਹੁੰਦਾ ਸੀ ਵੀ ਲੈਕਚਰ ਦੇਣਾ, ਵੀ ਹੁਣ ਬੱਚਿਆਂ ਨੂੰ ਇੱਕ ਵਾਰ ਇੱਕ ਇੱਕ ਲਾਈਨ ਤੇ ਹੀ ਗੱਲ ਸਮਝ ਜਾਂਦੇ ਨੇ, ਵੀ ਉਹ ਕਹਿੰਦੇ ਨੇ ਬਸ ਅਸੀਂ ਗੱਲ ਸਮਝ ਗਏ, ਹੁਣ ਕੁਛ ਨਾ ਕਿਹੋ ਸਾਨੂੰ, ਵੀ ਇੰਨੇ ਤੇ।
ਹਾਂ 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 ਹਾਂ, ਉਹ ਅਸੀਂ ਜਦ ਆਉਣਾ ਡੈਡੀ ਨੇ ਕਹਿਣਾ ਸਾਲੇ ਕੰਮ ਮੁੱਕ ਗਿਆ ਸੀਗਾ ਨਹੀਂ, ਫਿਰ ਕਹਿੰਦੇ ਗਾਲ ਕੱਢ ਗਏ ਬੀਬੀ ਵੀ ਸਾਲਿਓ ਤੁਸੀਂ ਲੇਟ ਕਿਉਂ ਹੋ ਗਏ, ਜੇ ਕੱਲ ਨੂੰ ਜਾਣਾ ਤਾਂ ਸਾਜਰੇ ਆ ਜਾਓ।
ਬੀਬੀ ਦੀ ਗੱਲ।
ਹਾਂ ਹਾਂ ਹਾਂ, ਉਹ ਫਿਰ ਹੁੰਦਾ ਹੀ ਆ। ਹਾਂ, ਇਹ ਬੱਚਿਆਂ ਨੂੰ ਆ ਪੁੱਤਰ ਅੱਗੇ ਕਹਿੰਦਾ ਗਾਉਣੇ ਵਾਲੇ ਲੱਗਣੇ, ਮੁਹੰਮਦ ਸਦੀਕ, ਚਮਕੀਲਾ, ਜਮਲਾ ਜੱਟ ਜੀ, ਨਰਿੰਦਰ ਬੀਬਾ, ਸੁਰਿੰਦਰ ਕੌਰ, ਹਰ ਇੱਕ ਬੰਦੇ ਨੇ 20-20 25-25 ਕਿਲੋਮੀਟਰ ਸੁਣ ਕੇ ਜਾਣਾ, ਆਪ ਵੀ ਜਾਣਾ, ਜਿਹੜਾ ਵਰਕਰ ਕੰਮ ਕਰਨ ਵਾਲਾ ਸੀਗਾ ਉਹ ਕਰਿੰਦਾ ਉਹਨੂੰ ਲੈ ਕੇ ਜਾਣਾ,
ਹੂੰ। ਦੂਰ ਦੂਰ ਜਾਂਦੇ ਹੁੰਦੇ ਸੀ। ਨਾਲੇ ਕਹਿੰਦੇ ਜੇ ਇੱਕ ਦਿਨ ਚ ਕਈ ਵਾਰ ਦੋ ਅਖਾੜੇ ਹੋਣੇ, ਵੀ ਜਿਵੇਂ ਇੱਕ ਮੰਨ ਲਓ ਲੁਧਿਆਣੇ, ਇੱਕ ਖੰਨੇ ਆ, ਪਹਿਲਾਂ ਖੰਨੇ ਜਾਣਾ, ਫਿਰ ਨਾਲ ਹੀ ਸੇਮ ਹੀ ਅਖਾੜਾ ਸੁਣਨ ਲਈ ਦੁਬਾਰਾ ਲੁਧਿਆਣੇ ਚਲੇ ਜਾਣਾ।
ਸੇਮ ਉੱਥੇ ਚਲੇ ਜਾਣਾ। ਜਦ ਮੈਂਬਰੀ ਇੰਨੀ ਨਹੀਂ ਸੀਗੀ ਕੈਚ, ਹੁਣ ਤਾਂ ਕੇਰਾਂ ਗਾਣਾ ਸੁਣ ਲਾ ਕੈਚ ਹੋ ਜਾਂਦੀ ਆ।
ਹੂੰ। ਹਾਂ।
ਅੱਗੇ ਮੈਂਬਰੀ ਸੁਣੀ ਜਾਣਾ, ਇੱਧਰੋਂ ਸੁਣੀ।
ਉਹ ਨਹੀਂ ਡੈਡੀ, ਉਹ ਚੀਜ਼ਾਂ ਉਦੋਂ ਘੱਟ ਹੁੰਦੇ ਸੀ ਨਾ, ਗਾਣੇ ਵੀ ਘੱਟ। ਹੁਣ ਤਾਂ ਹਰੇਕ ਰੋਜ਼ ਕਿੰਨੇ ਗਾਣੇ ਆਉਂਦੇ ਆ।
ਹੁਣ ਗਾਣੇ ਵੀ ਬਹੁਤ ਆਉਂਦੇ ਨੇ, ਹੁਣ ਤੁਸੀਂ ਕੈਚ ਵੀ ਜਲਦੀ ਕਰ ਲੈਂਦੇ ਹਾਂ।
ਉਦੋਂ ਸਾਲ 'ਚ ਹਾਂ, ਥੋੜ੍ਹੀਆਂ ਜਿਹੀਆਂ ਕੈਸਟਾਂ ਨਿਕਲਦੀਆਂ ਸੀ ਸਾਲ 'ਚ ਉਹਨਾਂ।
ਤੇਰੀ ਮੰਮੀ ਨੂੰ ਮੈਂ ਫੋਨ ਕਰਦਾ ਵੀ ਭਾਈ ਬੱਚੇ ਆਪਣੇ ਹੁਣ ਹੋ ਗਏ ਜਵਾਨ ਹਿੰਮਤੀ, ਹੁਣ ਜੇ ਹੋਰ ਲਾ ਕੇ ਦਿਨ ਆਉਣੇ ਨੇ ਲਾਇਆ।
ਤਾਂ ਲਾਇਆ ਹੀ ਭਾਈ।
ਲਓ ਜੀ, ਸਮਾਨ ਦੀ ਸ਼ਾਬਾਸ਼, ਇਹ ਬਹੁਤ ਵਧੀਆ ਖਰੀਦੋ ਫਰੋਖਤ ਕਰਨੀ ਚਾਹੀਦੀ ਹੈ, ਇੱਕ ਸਾਰ ਬਹੁਤ ਔਖੀ ਹੈ।
ਹਾਂ, ਜ਼ਿਆਦਾ ਸਮਾਨ ਜਿੱਦਾਂ ਲੈਣਾ ਉਦੋਂ ਡੈਡੀ ਨੂੰ ਲੈ ਕੇ ਜਾਵਾਂਗੇ।
ਗੱਲ ਸੁਣ, ਗੱਲ ਸੁਣ,
ਇਹਦਾ ਥੋੜਾ ਥੋੜਾ, ਇਹ ਤਾਂ ਰਹਿੰਦ ਖੂੰਹਦ ਜੀ ਲਿਆਂਦੀ ਆ।
ਮੈਂ ਕਿਹਾ ਮੈਂ ਹੁਣ ਬਹੁਤ ਕੰਨ ਕਤਰਾ ਜਾਂਦਾ।
ਹਾਂਜੀ। ਡੈਡੀ ਦਾ ਹੁਣ ਵਧੀਆ ਇੱਕ ਗੋਡੇ ਵਾਲੀ ਚੀਜ਼ ਆ ਡੈਡੀ ਦੀ।
ਹਾਂ
ਡੈਡੀ ਕਹਿੰਦੇ ਗੋਡਾ ਦੁਖਦਾ ਹੁਣ।
ਹਾਂ, ਗੱਲ ਸੁਣ, ਹੁਣ ਮੈਨੂੰ ਪਤਾ ਲੱਗ ਗਿਆ ਵੀ ਬੱਚਿਆਂ ਕੋਲ ਪੈਸੇ ਹੈਗੇ ਨੇ। ਮੈਂ ਆਪਣਾ ਕੰਨ ਜਿਹਾ, ਮੰਮੀ ਬਹੁਤ ਕਹੂਗੀ ਮੈਨੂੰ ਤੁਸੀਂ ਐਂ ਕਿਉਂ ਕਰਦੇ ਹੁੰਦੇ ਹੋ? ਮੈਂ ਕਿਹਾ ਵੀ ਚਲੋ ਬੱਚੇ ਨੇ ਹੁਣ ਖਰੀਦਣੀ ਆ। ਲਓ ਜੀ, ਆਪਾਂ ਇੱਥੇ ਹੀ ਵੀਡੀਓ the and ਕਰਦੇ ਹਾਂ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ।